ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਕਹਿੰਦੇ ਵੀ ਆਪਣੇ ਏਰੀਏ 'ਚ ਆ, ਪਿੰਡ ਛਾਜਲੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇੱਕ ਤਾਂ ਗੋਪੀ one ਦੀ ਕੱਟੀ ਦਿਖਾਵਾਂਗੇ ਛੋਟੀ, ਤੇ ਇੱਕ ਕੱਟੀ ਬਾਈ ਕੋਲੇ ਹੈਗੀ ਆ ਸੱਜਣੋ ਅਰਜਨ ਕੁੰਗੜ ਦੀ, ਤੇ ਇੱਕ ਗੋਪੀ ਦੀ ਦੂਜਾ ਸੂਆ ਤਾਜੀ ਸੂਈ ਝੋਟੀ ਆ। ਮੇਲਾ ਵਿਨਰ ਵੀ ਆ ਝੋਟੀ ਡਰਾਈ ਬਿਊਟੀ ਦੇ ਵਿੱਚ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੇ ਕੱਲੇ ਪਸ਼ੂ ਦੀ ਡਿਟੇਲ ਪੁੱਛ ਲਾਂਗੇ। ਪਿੰਡ ਛਾਜਲੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਪਹੁੰਚੇ ਹੋਏ ਆ। ਆਜੋ ਬਾਈ, ਤੇ ਬਾਈ ਨਾਲ ਗੱਲ ਤੁਹਾਡੀ ਕਰਾ ਦੂੰਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਆ ਨਾਮ ਦੱਸ ਦਿਓ ਜੀ।
ਨਾਮ ਬਲਵਿੰਦਰ ਸਿੰਘ, ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ।
ਵਪਾਰ ਦਾ ਕੰਮ ਹੈ ਜਾਂ ਘਰੇਲੂ ਬਾਈ?
ਨਾ ਨਾ ਬਾਈ, ਘਰੇਲੂ ਕੰਮ।
ਠੀਕ ਆ, ਘਰੇਲੂ ਜਾਨਵਰ ਨੇ।
ਹਾਂਜੀ।
ਹਾਂ, ਤੇ ਉਦਾਂ ਵੀ ਤੁਹਾਨੂੰ ਮੈਂ ਦਿਖਾ ਦਾਂ, ਪਸ਼ੂ ਬਾਈ ਕੋਲੇ ਸੱਜਣੋ ਹੈਗੇ ਨੇ ਕਾਫੀ ਗਿਣਤੀ 'ਚ। ਪਸ਼ੂ ਵਧਣ ਕਰਕੇ ਬਾਈ ਕਹਿੰਦਾ ਹਨਾ ਬਾਈ ਆਪਾਂ ਵੀ ਸੇਲ ਕਰਨੇ ਆ ਦੋ ਤਿੰਨ ਪਸ਼ੂ।
ਹਾਂ ਵੀਰੇ, ਹਾਂ।
ਹਾਂ, ਜਿਵੇਂ ਇਹ ਗੋਪੀ one ਵਾਲੀ ਝੋਟੀ ਆ ਜਿਹੜੀ, ਇਹ ਕਿਹੜੇ ਕੰਪੀਟੀਸ਼ਨ 'ਚ ਜਿੱਤੀ ਸੀ ਬਾਈ?
ਇਹ ਡਰਾਈ ਬਿਊਟੀ ਚ ਆਈ ਹੋਈ ਆ ਆਪਣੇ ਧਨੌਲਾ ਮੇਲੇ ਤੇ।
ਧਨੌਲਾ ਮੇਲੇ ਤੇ ਜੇ ਗੱਲ ਕਰ ਲਈਏ ਡਰਾਈ ਬਿਊਟੀ ਦੇ ਵਿੱਚ, ਕਿਹੜਾ ਨੰਬਰ ਸੀ ਇਹਦਾ ਬਾਈ?
ਹਾਂ, ਹਾਂ। ਇਹਦਾ 10ਵਾਂ ਪੋਜੀਸ਼ਨ ਸੀਗਾ।
10ਵਾਂ ਪੋਜੀਸ਼ਨ, ਮੰਨ ਲਾ ਵੀ 10 ਦੇ ਵਿੱਚ ਆਇਆ ਸੀ ਨੰਬਰ।
ਪਹਿਲੇ 10 ਚੱਕੇ ਸੀਗੇ, ਉਹਨਾਂ ਚ ਆਈ।
ਠੀਕ ਆ ਗੱਲ। ਕੱਟੀਆਂ ਵਾਲੇ ਬੰਨਿਓ ਕਰ ਲਈਏ ਸ਼ੁਰੂ ਫਿਰ?
ਹਾਂ ਹਾਂ ਵੀਰੇ, ਕਰ ਲਓ।
ਹਾਂ, ਪਰਲੇ ਬੰਨਿਓ ਕਰ ਲੈਣਾ ਸ਼ੁਰੂ। ਤੁਰਪੂ ਕੱਟੀ ਕਿ ਡਰਦੀ ਐ?
ਨਾ, ਤੁਰਪੂ।
ਹੈਂ?
ਤੋਰ ਦੇਣਾ।
ਆ ਤੋਰ ਮਾੜੀ ਜੀ ਖੋਲ ਕੇ, ਬਰਾਂਡੇ 'ਚ ਹੀ ਤੋਰ ਦੇ। ਇਹ ਕਿਹੜੇ ਦੀ ਆ ਗਈ ਬਾਈ?
ਇਹ ਗੋਪੀ one ਦੀ ਹੈ।
ਠੀਕ ਆ ਗੱਲ। ਆ ਇਹ ਆ ਗਈ ਗੋਪੀ one ਦੀ। ਉਮਰ ਬਾਈ ਕਿੰਨੀ ਕੁ ਹੋਊਗੀ ਇਹਦੀ?
ਉਮਰ ਹੋਊਗੀ ਸਾਲ ਕੁ ਦੇ ਅੰਦਰ ਅੰਦਰ।
ਆ ਉਮਰ ਹੈਗੀ ਆ ਸਾਲ ਦੇ ਏੜ ਗੇੜ। ਤੇ ਬਾਕੀ ਨਾ ਜਦੋਂ ਬਾਈ ਨੇ ਬੰਨ ਲਈ, ਤੁਹਾਨੂੰ ਮੈਂ ਥੱਲੇ ਵਾਲਾ ਸਿਸਟਮ ਦਿਖਾਊਂਗਾ ਕੱਟੀ ਦਾ ਵੀ, ਜਿਹੜਾ ਕਮਾਲ ਦਾ ਬਿਲਕੁਲ, ਕਿਉਂਕਿ ਡਰਦੇ ਨੇ ਪਸ਼ੂ, ਘਰੇਲੂ ਨੇ ਸੱਜਣ, ਕੋਈ ਇੱਥੇ ਆਉਂਦਾ ਨਹੀਂ, ਬਾਗਲ 'ਚ ਰਹਿੰਦੇ ਨੇ, ਉਹਦੇ ਕਰਕੇ ਥੋੜਾ ਜਿਹਾ ਘਬਰਾਉਂਦੇ ਨੇ। ਟੈਗ ਨਹੀਂ ਲਵਾਇਆ ਬਾਈ ਇਹਦੇ ਫਿਰ?
ਨਾ ਬਾਈ, ਟੈਗ ਨਹੀਂ ਲਵਾਇਆ।
ਹਾਂ, ਇਹਦੀ ਗਾਰੰਟੀ ਆ ਵੀ ਗੋਪੀ ਦੀ ਆਪਣੀ?
ਹਾਂ ਹਾਂ ਵੀਰੇ, ਹਾਂ।
ਹਾਂ, ਇਹ ਬਾਈ ਕਹਿੰਦਾ ਗਾਰੰਟੀ ਆ ਵੀ ਗੋਪੀ ਦੀ ਆ, ਸਿੰਗ ਬਣਾਊਗੀ ਬੰਦ। ਇੱਕ ਮਿੰਟ ਬਾਈ, ਇੰਨਾ ਖੋਲੀ। ਸਿੰਗ ਬਣਾਊਗੀ ਬੰਦ ਤੇ ਬੂਥੀ ਬਾਥੀ ਦੀ ਗੱਲ ਕਰ ਲਈਏ, ਲੰਬੀ ਬਹੁਤ ਆ ਗਈ ਤੇ ਕੱਦ ਕਾਠ ਵੀ ਚੰਗਾ ਤੇ ਉਮਰ ਇਹਦੀ ਹੈਗੀ ਆ ਬਾਈ ਕਹਿੰਦਾ 1 ਸਾਲ ਦੀ ਤੇ ਜੈਡ ਬਲੈਕ ਹੀ ਆ ਗਈ ਬਾਈ, ਹਨਾ?
ਹਾਂ ਜੀ, ਜੈਡ ਬਲੈਕ।
ਗੋਪੀ ਦੇ ਬੱਚੇ ਜੇ ਗੱਲ ਕਰ ਲਈਏ ਸੱਜਣੋ, ਜ਼ਿਆਦਾਤਰ ਜੈਡ ਬਲੈਕ ਹੀ ਆਉਂਦੇ ਆ। ਹੱਥ ਜਾਂ ਮਾਰੀ ਮਾੜਾ ਥੱਲੇ ਵਾਲਾ ਸਿਸਟਮ ਦਿਖਾ ਦਈਏ ਆਪਾਂ ਇਹਦਾ। ਆ ਥੱਲਿਓਂ ਤੁਹਾਨੂੰ ਇੱਕ ਵਾਰੀ ਕੋਸ਼ਿਸ਼ ਕਰੂੰਗਾ ਦਿਖਾਉਣ ਦੀ। ਮੂਹਰੇ ਖੜ ਜਾ ਮਾੜਾ ਜਿਹਾ। ਆ ਮੂਹਰੇ ਖੜ ਜਾ, ਥੱਲਿਓਂ ਤੁਹਾਨੂੰ ਮੈਂ ਝੋਲੀ ਝਾਲੀ ਦਿਖਾਊਂਗਾ ਕੱਟੀ ਦੀ। ਜਿਹੜੀ ਝੋਲੀ ਆ ਨਾ, ਝੋਲੀ ਕਮਾਲ ਦੀ ਆ ਗਈ, ਇੱਥੇ ਚੈੱਕ ਕਰ ਸਕਦੇ ਹੋ। ਬਸ ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ। ਥਣ ਸਿੰਗਲ ਚਾਰ ਨੇ ਤੇ ਬਲ ਢਿੱਲਾਂ ਵੀ ਬਹੁਤ ਆ ਗਈਆਂ, ਉਹ ਤੁਸੀਂ ਇੱਥੇ ਤੋਂ ਕਰ ਸਕਦੇ ਹੋ ਸੱਜਣੋ ਚੈੱਕ। ਉਮਰ ਆ ਗਈ ਇਹਦੀ ਸਾਲ ਦੇ ਏੜ ਗੇੜ ਆ। ਇਹਦਾ ਰੇਟ ਬਾਈ ਜੋੜੇ ਦੀ ਕਰ ਦਾਂਗੇ ਆਪਾਂ?
ਹਾਂ, ਜੋੜੇ ਦੀ ਵੀਰੇ।
ਆ ਨਾਲ ਵਾਲੀ ਕਿਹੜੇ ਦੀ ਆ?
ਇਹ ਅਰਜਨ ਕੁੰਗੜ ਦੀ।
ਅਰਜਨ ਕੁੰਗੜ ਦੀ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਹੈਗੀ 14 ਮਹੀਨੇ।
ਆ ਝੋਲੀ ਬਹੁਤ ਐ ਲੱਗਦੀ ਆ ਜਿਵੇਂ ਗੱਭਣ ਹੁੰਦੀ ਆ ਨਾ।
ਹਾਂ।
ਤੋਰੀ ਖੋਲ ਕੇ ਇਹਨੂੰ ਵੀ। ਇਹਦੀ ਉਮਰ ਆ ਗਈ ਬਾਈ ਕਹਿੰਦਾ 14 ਮਹੀਨੇ, ਇਹ ਹੈਗੀ ਆ ਅਰਜਨ ਕੁੰਗੜ ਦੀ। ਤੇ ਬਾਕੀ ਜਿਹੜੀ ਝੋਲੀ ਆ ਉਹ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਬਟਨ ਵਾਲੀ ਬਣੂਗੀ ਕੱਟੀ। ਤੇ ਬਾਕੀ ਝੋਲੀ ਝੂਲੀ ਤਾਂ ਫੁੱਲ ਆ ਗਈ ਥੱਲੇ ਜੇ ਗੱਲ ਕਰ ਲਈਏ। ਜਿਵੇਂ ਤੁਹਾਨੂੰ ਦੱਸਿਆ ਵੀ ਪਸ਼ੂ ਬਾਈ ਹੋਰਾਂ ਦੇ ਹੈਗੇ ਨੇ ਘਰੇਲੂ, ਉਹਦੇ ਕਰਕੇ ਥੋੜਾ ਜਿਹਾ ਡਰਦੇ ਨੇ। ਐ ਨੂੰ ਤੋਰ ਦੀ ਬਾਈ ਉਹ ਗੇਟ ਤੱਕ।
ਇਧਰਲੇ ਬੰਨੇ ਤੋਰ ਦੇ। ਬਾਕੀ ਬੋਡੀ ਦੀ ਬਣਤਰ ਚੈੱਕ ਕਰ ਸਕਦੇ ਹੋ, ਲੰਬਾਈ ਲੰਬੂਈ ਵੀ ਫੁੱਲ ਆ ਕੱਟੀ ਦੀ ਤੇ ਕੱਦ ਵੀ ਸੋਹਣਾ ਕਰੂ ਜੇ ਆਪਾਂ ਗੱਲ ਕਰ ਲਈਏ। ਤੇ ਬਾਕੀ ਜਿਹੜੀ ਚੜਾਈ ਆ ਪੁੱਠੇ ਦੀ, ਚੜਾਈ ਵੀ ਉੱਤੋਂ ਫੁੱਲੇ ਰੱਖੂਗੀ। ਘੁਮਾ ਲਾ ਬਾਈ, ਘੁਮਾ ਲਾ, ਕੋਈ ਨਹੀਂ, ਬੋਚ ਕੇ ਲੈ ਚੱਲ। ਸਿੰਗ ਬਣਾਊਗੀ ਇਹ ਵੀ ਬੰਦ ਕੱਟੀ ਬਿਲਕੁਲ। ਬਾਕੀ ਝੋਲੀ ਦਿਖਾ ਦੂੰਗਾ ਤੁਹਾਨੂੰ ਮੈਂ ਥੱਲੇ ਵਾਲਾ ਸਿਸਟਮ। ਥਣ ਫਾਲਤੂ ਤਾਂ ਨਹੀਂ ਹੈਗਾ ਬਾਈ ਕੋਈ?
ਨਾ ਨਾ ਵੀਰੇ, ਚਾਰੇ ਨੇ।
ਦੋਨਾਂ ਦੀ ਚਾਰ ਚਾਰ ਆ ਗਿਆ ਨਾ?
ਹਾਂ ਹਾਂ।
ਇਹ ਆ ਗਈ ਅਰਜਨ ਕੁੰਗੜ ਦੀ ਤੇ ਇੱਥੇ ਤੋਂ ਇਹਦੀ ਮੈਂ ਤੁਹਾਨੂੰ ਝੋਲੀ ਦਿਖਾਊਂਗਾ। ਝੋਲੀ ਤੁਹਾਨੂੰ ਐ ਲੱਗੂਗਾ ਜਿਵੇਂ ਵੀ ਇਹ ਕੱਟੀ ਮਹੀਨੇ 2 ਮਹੀਨਿਆਂ ਦੀ ਲਾ ਲਈਏ ਵੀ ਆਪਾਂ, 3 ਮਹੀਨਿਆਂ ਦੀ ਗੱਭਣ ਹੁੰਦੀ ਹੈ। ਜਿਵੇਂ ਆ ਗੋਪੀ ਵਾਲੀ ਕੱਟੀ ਆ ਗਈ ਇਧਰੋਂ, ਇਹਦਾ ਵੀ ਦਿਖਾਤਾ ਤੁਹਾਨੂੰ ਸਿਸਟਮ। ਥੱਲੇ ਵਾਲਾ ਵੀ ਥਣ ਸਿੰਗਲ ਚਾਰ ਹੀ ਰੱਖਦੀ ਆ। ਇਹਨੂੰ ਕਰੀ ਬਾਈ ਐ ਨੂੰ, ਅਰਜਨ ਵਾਲੀ ਨੂੰ। ਤੇ ਝੋਲੀ ਤੁਹਾਨੂੰ ਸੱਜਣਾ ਭਾਈ ਦੀ ਵੀ ਦਿਖਾ ਦਾਂਗੇ। ਪਿਛਲੇ ਬੰਨੇ ਕਰਦੇ ਆ ਇਹਨੂੰ ਮਾੜਾ ਜਿਹਾ। ਆ ਗੋਪੀ ਵਾਲੀ ਤਾਂ ਖੜ ਗਈ ਸੈੱਟ ਹੋ ਗਈ ਇੱਥੋਂ ਹੁਣ। ਬਾ ਪੂਛ ਨਾ ਫੜ, ਪੂਛ ਨਾ ਫੜ, ਪਰੇਸ਼ਾਨ ਨਾ ਕਰ ਜਿਆਦੇ। ਬਾਕੀ ਝੋਲੀ ਤੁਹਾਨੂੰ ਦਿਖਾ ਦਾਂਗੇ ਇੱਥੋਂ ਦੀ। ਥਣ ਸਿੰਗਲ ਚਾਰ ਆ ਗਏ ਤੇ ਹੈਗੇ ਫੁੱਲ ਗੈਪ ਤੇ ਨੇ। ਤੇ ਜਿਹੜੀਆਂ ਬਲ ਢਿੱਲਾਂ ਦੀ ਗੱਲ ਕਰ ਲਈਏ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੀ ਤੋਂ ਆਪਾਂ ਨੂੰ ਆਰਡਰ ਕੁਆਲਿਟੀ ਦਾ ਆਈਡੀਆ ਆ ਜਾਂਦਾ ਨਾ, ਉਹ ਚੰਗੀਆਂ ਰੱਖਦੀ ਆ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ ਜੋੜੇ ਦੇ?
ਇਹਦਾ ਜੋੜੇ ਦਾ ਬਾਈ 60,000 ਰੁਪਏ।
60,000 ਮੁੱਲ ਆ।
ਹਾਂ ਹਾਂ, ਜੋੜੇ।
ਮਾਨ ਤਾਨ ਹੋ ਜੂ?
ਹਾਂ ਹਾਂ, ਮੌਕੇ ਤੇ ਹੋ ਜਾਊਗਾ।
ਥੋੜਾ ਬਹੁਤਾ ਹੋ ਜੂ ਉਹ ਚੋਂ ਹਨਾ?
ਹਾਂ ਹਾਂ, ਹੋ ਜਾਊਗਾ।
ਬਾਕੀ ਜੇ ਕਿਸੇ ਨੇ ਕੱਲੀ ਕੱਲੀ ਲੈਣੀ ਹੋਈ ਉਹਦਾ ਫਿਰ?
ਨਹੀਂ, ਜੋੜੀ ਦੇ ਦਾਂਗੇ ਯਾਰ, ਇਕੱਠੀ ਨੇ ਉਰੇ, ਇਕੱਠੀ ਦੇ ਦਾਂਗੇ ਤੁਹਾਨੂੰ।
ਠੀਕ ਹੈ ਗੱਲ ਆ।
ਹਾਂ, ਇਕੱਲੀ।
ਬਾਈ ਕਹਿੰਦਾ ਇਕੱਠਾ ਜੋੜੇ ਹੀ ਦੇ ਦਾਂਗੇ। ਚਲੋ ਬਾਕੀ ਫੇਰ ਵੀ ਜੇ ਕਿਸੇ ਸੱਜਣ ਦੀ ਹੁੰਦੀ ਆ ਇੱਛਾ ਵੀ ਕੱਲੀ ਲੈਣੀ ਆ, ਉਹ ਤੁਸੀਂ ਬਾਈ ਨਾਲ ਫੋਨ ਤੇ ਕਰ ਲਿਓ। ਉਹ ਰੇਟ ਤੁਹਾਨੂੰ ਬਾਈ ਕੱਲੀ ਕੱਲੀ ਦਾ ਰੇਟ ਆ ਜਿਹੜਾ ਉਹਦਾ ਰੇਟ ਫੋਨ ਤੇ ਦੱਸ ਦੂਗਾ। ਇਹ ਕੱਟੀ ਤਾਂ ਆ ਗਈ ਅਰਜਨ ਕੁੰਗੜ ਦੀ ਤੇ ਆਹ ਆ ਗਈ ਸੱਜਣੋ ਗੋਪੀ one ਦੀ। ਇਹ ਜੋੜੀ ਤੁਹਾਨੂੰ ਆਪਾਂ ਕੱਟੀਆਂ ਦੀ ਦਿਖਾਈ ਆ ਤੇ ਇੱਕ ਹੁਣ ਗੋਪੀ one ਦੀ ਝੋਟੀ ਦਿਖਾਊਂਗਾ। ਪਹਿਲਾਂ ਉਹਦੇ ਬੱਚੇ ਦੀ ਮਾਰ ਦੇਣਾ ਕੈਮਰਾ, ਖੜਾ ਇਧਰਲੇ ਬੰਨੇ। ਨਾਲ ਮੇਲ ਕਾਫ ਆ ਬਾਈ?
ਮੇਲ ਹੈ ਬਾਈ।
ਇਹ ਝੋਟੀ ਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਛੇਵਾਂ ਕੁ ਦਿਨ ਮੰਨ ਲੈ ਅੱਜ। ਹਾਂ, ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ। ਦੁੱਧ ਕਿੰਨਾ ਹਾਜ਼ਰ ਆ ਹੁਣ ਚੋਣ ਵਾਲਾ?
ਦੁੱਧ ਹੁਣ 11 ਤੋਂ ਚੱਲੀ ਹੈ।
11 ਲੀਟਰ ਤੋਂ।
ਹਾਂ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ ਬਾਈ?
ਪਹਿਲਾਂ ਨੇ ਤੇ 14 ਲੀਟਰ ਕੱਢਿਆ ਹੋਇਆ।
ਪਹਿਲਣ ਦਾ ਹੈਗਾ 14 ਦਾ ਰਿਕਾਰਡ ਤੇ ਇਸ ਵਾਰੀ ਜੇ ਬਾਹਲਾ ਨਹੀਂ ਵੀ ਮਤਲਬ 16 ਦੇ ਏੜ ਗੇੜ ਤਾਂ ਕਰ ਸਕਦੀ ਹੈ ਨਾ।
16, ਹਾਂ, 16 ਪਲੱਸ, ਹਾਂ ਹਾਂ, 16 ਪਲੱਸ ਤੇ ਜਾਊਗੀ, ਘੱਟ ਨਹੀਂ ਰਹਿੰਦੀ।
ਠੀਕ ਹੈ ਗੱਲ। ਦੰਦਾਂ 'ਚ ਕਿਵੇਂ ਹੋਊ ਬਾਈ ਇਹ?
ਦੰਦਾਂ 'ਚ 6 ਦੰਦ ਹੈ।
ਤੋਰੀ ਬਾਈ ਖੋਲ ਕੇ ਮਾੜੀ ਜੀ। ਆਹ ਫੁੱਲ ਵਾਲਾ ਸੀਨ ਕਿਵੇਂ ਆ? ਕਿਹੜਾ ਨੰਬਰ ਦੱਸਿਆ ਸੀ ਇਹਦਾ?
ਇਹਦਾ ਬਈ ਧਨੌਲੇ ਆਈ ਹੋਈ ਹੈ BFA ਤੋਂ।
ਡਰਾਈ ਬਿਊਟੀ 'ਚ।
ਹਾਂ, ਡਰਾਈ ਬਿਊਟੀ ਦੇ ਵਿੱਚ ਆਈ ਹੋਈ ਹੈ।
ਇਹ ਆ ਗਈ ਸੱਜਣੋ ਗੋਪੀ one ਦੀ, ਕਿਉਂਕਿ ਇਹਦੇ ਕੰਨ ਤੇ ਟੈਗ ਵੀ ਲੱਗਿਆ ਤੇ ਬਾਕੀ ਭਰਾ ਨੇ ਸਰਚ ਕਰਨਾ ਜਿਹੜੇ ਨੇ, ਟੈਗ ਨੰਬਰ ਸਰਚ ਵੀ ਕਰ ਲਿਓ, ਬਾਕੀ ਡਾਕਟਰ ਸਾਹਿਬ ਨਾਲ ਵੀ ਚਾਹੇ ਗੱਲਬਾਤ ਕਰ ਲਿਓ। ਕੱਦ ਆ ਗਿਆ ਇਹਦਾ ਫੁੱਲ ਵੱਡਾ, ਕੱਦ 'ਚ ਛੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਲੰਬੀ ਵੀ ਫੁੱਲ ਆ ਤੇ ਬਾਡੀ ਵੀ ਚੰਗੀ ਆ, ਕੱਦ ਵੀ ਫੁੱਲ ਆ। ਆਰਡਰ ਥੋੜਾ ਜ਼ਰੂਰ ਧੱਕ ਅੰਦਰ ਨੂੰ ਰੱਖਦੀ ਆ। ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਪੋਲੀ ਹੈ ਬਾਈ ਜਮਾ।
ਫੋਕੀ ਜਮਾ ਆ।
ਹਾਂ ਹਾਂ, ਜਮਾ।
ਲੈ ਚਲੋ ਉਧਰ ਬਾਹਰ ਨੂੰ ਵੀ ਚਲਾ ਦੇਗੇ ਨਾ। ਬੱਚਾ ਨਾਲ ਇਹਦੇ ਮੇਲ ਕਾਫ ਕਿਹੜੇ ਦਾ ਬਾਈ?
75 77 ਦਾ ਵੀ।
75 77 ਦਾ ਆ। ਦੁੱਧ ਦਾ ਰਿਕਾਰਡ ਇਹਦਾ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਪਹਿਲਣ ਦਾ ਜਿਹੜਾ ਇਹਦਾ ਰਿਕਾਰਡ ਆ, ਪਹਿਲਣ ਦਾ ਇਹਦਾ ਰਿਕਾਰਡ ਰਿਹਾ ਸੱਜਣੋ 14 ਕਿਲੋ ਦਾ। ਉੱਤੋਂ ਬਾਡੀ ਵੀ ਚੰਗੀ ਰੱਖਦੀ ਆ ਤੇ ਆਰਡਰ ਦੀ ਧੱਕ ਜ਼ਰੂਰ ਅੰਦਰ ਨੂੰ ਰੱਖਦੀ ਆ ਥੋੜੀ ਜਿਹੀ, ਕਿਉਂਕਿ ਉਹ ਜਿਹੜੀ ਚੀਜ਼ ਸਾਹਮਣੇ ਆ ਉਹ ਲੁਕਣ ਵਾਲੀ ਚੀਜ਼ ਨਹੀਂ। ਚਬਾਈ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਫੋਕੀ। ਤੇ ਤਕਰੀਬਨ ਸੁਭਾਅ ਦੀ ਕਿਵੇਂ ਆ ਬਾਈ ਇਹ?
ਜਮਾ ਠੰਡੀ ਬਾਈ।
ਗੋਪੀ ਦੇ ਜਾਨਵਰ ਤਕਰੀਬਨ ਬੱਚੇ ਠੰਡੇ ਹੀ ਆਉਂਦੇ ਆ ਸਾਰੇ ਹਨਾ।
ਹਾਂ, ਜਮਾ ਜਮਾ ਠੰਡੀ ਆ, ਦੇਖ ਲੈ।
ਆ ਘੁਮਾ ਲਾ ਬਾਈ, ਇੱਥੋਂ ਲੈ ਚੱਲ ਘੁਮਾ ਕੇ।
ਕੱਦ ਵੀ ਫੁੱਲ ਵੱਡਾ, ਕੱਦ ਕਾਠ ਵਾਲੀ ਵੀ ਘਾਟ ਨਹੀਂ, ਤੇ ਬਾਕੀ ਡਰਾਈ ਬਿਊਟੀ ਦੇ ਵਿੱਚ ਇਹ ਜਿੱਤੀ ਵੀ ਹੋਈ ਆ ਝੋਟੀ ਮੇਲੇ ਤੇ, ਧਨੌਲੇ ਵਾਲੇ ਮੇਲੇ ਦੀ। ਐ ਨੂੰ ਕੇਰਾਂ ਲੈ ਚੱਲ, ਲੰਬੀ ਲੈ ਚੱਲ ਇੱਧਰ ਨੂੰ। ਬਾਕੀ ਲੰਬੀ ਚਲਾ ਕੇ ਤੁਹਾਨੂੰ ਦਿਖਾ ਦੇਣਾ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਬਾਈ, ਉਹ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲੈ ਜਾਓ ਬਾਈ ਤੋਂ। ਕੱਦ ਕਾਠ ਵੀ ਚੰਗਾ ਤੇ ਚਵਾਈ ਦੀ ਵੀ ਬਾਈ ਕਹਿੰਦਾ ਫੋਕੀ ਆ ਗਈ। ਘੁਮਾ ਲਾ ਬਾਈ। ਤੇ ਸਿੰਗ ਦੀ ਗੱਲ ਕਰ ਲਈਏ, ਸਿੰਗ ਵੀ ਬੰਦ ਰੱਖਦੇ ਆ, ਜਿਵੇਂ ਕਈ ਭਰਾ ਕਹਿੰਦੇ ਨੇ ਗੋਪੀ ਦਾ ਸਿੰਗ ਖੁੱਲਾ ਆਉਂਦਾ, ਸਿੰਗ ਝੋਟੀ ਦਾ ਬੰਦ ਆ ਗਿਆ, ਦੰਦਾਂ 'ਚ 6 ਦੰਦ ਆ। ਤੇ ਦੁੱਧ ਜਿਹੜਾ ਅੱਜ ਹਾਜ਼ਰ ਆ ਪੰਜਵੇਂ ਛੇਵੇਂ ਦਿਨ ਬਾਈ ਕਹਿੰਦਾ ਇਹਦੇ ਕੋਲੇ ਹੈਗਾ 11 ਲੀਟਰ। ਕੋਈ ਦਾਣਾ ਦੱਪਾ ਕੁਛ ਸਟਾਰਟ ਕਰਤੀ ਫੀਡ ਇਹਦੀ?
ਨਾ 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 ਵੀਰੇ, ਹਜੇ ਕੁਛ ਨਹੀਂ ਕਰਿਆ ਸਟਾਰਟ ਇਹਨੇ।
ਕੀ ਪਾ ਰਹੇ ਆਪਾਂ ਨੂੰ?
ਕੱਲੇ ਚਾਚੇ ਚਾਰ ਚਾਰ ਤੇ।
ਕੱਲੇ ਚਾਰ ਨਾਲ ਛੇਵੇਂ ਦਿਨ 11 ਕਿਲੋ ਦੇ ਰਹੀ ਆ।
ਹਾਂ, ਹਜੇ ਤਾਂ ਇੱਕ ਚੁੰਡੀ ਵੀ ਕਦੇ ਦਾਣੇ ਦੀ ਨਹੀਂ ਪਾਈ ਇਹਨੂੰ ਬਸ। ਹਾਂ, 10 11 ਤੋਂ ਚੱਲੀ ਹੈ।
ਠੀਕ ਆ ਗੱਲ। ਆ ਵੀ ਜੇ ਆਪਾਂ ਗੱਲ ਕਰ ਲਈਏ, ਜਿਵੇਂ ਇਹਨੂੰ ਆਪਾਂ ਦਾਣਾ ਫੀਡ ਅੱਗੇ ਪਾਵਾਂਗੇ, ਤਕਰੀਬਨ ਚੰਗੇ ਦੁੱਧ ਤੇ ਚੱਲਣ ਦੀ ਉਮੀਦ ਆ।
ਹਾਂ ਹਾਂ ਹਾਂ, ਹਜੇ ਤਾਂ ਮੈਲੇ ਤੇ ਜਾਊਗੀ, ਹਜੇ ਤਾਂ ਬਾਈ ਬਹੁਤ ਟਾਈਮ ਪਿਆ ਦੁੱਧ ਵਧਣ।
ਆ ਮੈਲੇ ਤੇ ਬਾਈ ਕਹਿੰਦਾ ਚੱਲੂ। ਤੇ ਸਰਟੀਫਿਕੇਟ ਹੈਗਾ ਬਾਈ ਦਾ?
ਹਾਂ ਵੀਰੇ, ਹਾਂ।
ਆ ਸਰਟੀਫਿਕੇਟ ਵੀ ਚੱਕ ਲਿਆ ਆਪਾਂ, ਉਹ ਵੀ ਦਿਖਾ ਦਾਂਗੇ ਆ ਸੱਜਣਾ ਨੂੰ। ਤੇ ਬਾਕੀ ਇਹਦਾ ਰੇਟ ਕਿੰਨਾ ਕੁ ਰਹੂਗਾ ਬਾਈ? ਇਹਦਾ ਰੇਟ ਕਿੰਨਾ ਰਹੂਗਾ?
ਰੇਟ ਬਾਈ ਫੋਨ ਤੇ ਕਰ ਦਾਂਗੇ।
ਜ਼ਿਆਦਾ ਤਾਂ ਨਹੀਂ ਕਰਦਾ?
ਨਾ ਨਾ ਨਾ, ਰੇਟ ਫੋਨ ਤੇ ਕਰ ਦਾਂਗੇ।
ਆ ਰੇਟ ਬਾਈ ਕਹਿੰਦਾ ਫੋਨ ਤੇ ਕਰ ਦਾਂਗੇ। ਆ ਸਰਟੀਫਿਕੇਟ ਤੁਹਾਨੂੰ ਆਪਾਂ ਇਹਦਾ ਦਿਖਾ ਦਿੰਦੇ ਆ ਬਾਈ, ਸਰਟੀਫਿਕੇਟ ਕਰ ਸਕਦੇ ਹੋ ਚੈੱਕ। ਤੇ ਜਿਵੇਂ ਦੁੱਧ ਦਾ ਰਿਕਾਰਡ ਜਿੰਨਾ ਬਾਈ ਨੇ ਦੱਸਿਆ ਤੇ ਬਾਕੀ ਜਿੰਨਾ ਹਾਜ਼ਰ ਹੈ, ਮੈਂ ਉਹ ਦੁੱਧ ਹੀ ਮੰਨਦਾ ਹੁੰਨਾ ਵੀ ਛੇਵੇਂ ਕੁ ਦਿਨ ਜਿੰਨਾ ਇਹਦੇ ਕੋਲੇ, ਜਿਵੇਂ ਬਾਈ ਨੇ ਦੱਸਿਆ ਵੀ ਇਕੱਲੇ ਚਾਰ ਤੇ ਹਾਜ਼ਰ ਹੈ, ਉਹ ਆਪਾਂ ਡੰਗ ਦੋ ਡੰਗ ਚ ਪਾ ਦਾਂਗੇ ਬਾਈ ਜਿੰਨਾ ਅੱਜ ਹੈਗਾ।
ਹਾਂ ਹਾਂ ਵੀਰੇ, ਹਾਂ ਹਾਂ ਜ਼ਰੂਰ। ਨਾ ਨਾ, 1% ਵੀ ਨਹੀਂ ਕੋਈ, 100 ਦੀ 100 ਹੈ।
ਸ਼ਰਲਾ ਸਿੱਟਾ ਕੋਈ 100 ਦੀ 100 ਆ ਹਰੇਕ ਪੱਖ ਤੋਂ।
ਹਾਂ ਨਹੀਂ
ਜੇ ਬਾਕੀ ਆਪਾਂ ਮੰਨ ਲਿਆ ਵੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਚਵਾਈ ਦੀ ਗਾਰੰਟੀ ਤੇ ਭੇਜ ਦਾਂਗੇ ਵੀ।
ਨਹੀਂ, ਆ ਕੇ ਚੋਲੇ ਚ ਇਹ ਗਾਰੰਟੀ ਵੀ ਆਪਣੀ ਚਵਾਈ ਦੀ ਤਾਂ, ਹਾਂ ਦੁੱਧ ਦੀ ਗਾਰੰਟੀ, ਹਾਂ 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 ਦੁੱਧ ਦੀ ਗਾਰੰਟੀ ਹੈ ਆਪਣੀ।
ਠੀਕ ਹੈ, ਫੋਕੀ ਫੋਕੀ ਆ ਬਿਲਕੁਲ। ਠੀਕ ਹੈ ਜੀ, ਵੀ ਜਿੰਨਾ ਦੁੱਧ ਅੱਜ ਹਾਜ਼ਰ ਹੈਗਾ।
ਹਾਂ ਹਾਂ, ਜਿੰਨੀ 94171910, 94171910।
ਨੰਬਰ ਬੋਲ ਦਿਓ ਜੀ। ਹਾਂਜੀ, ਇੱਕ ਵਾਰੀ ਫਿਰ ਬੋਲੋ। 94171 ਤੇ 91010। ਇੱਕ ਤਾਂ ਦਿਖਾਈ ਆ ਗੋਪੀ ਦੀ ਆ ਝੋਟੀ, ਦੂਜਾ ਸੂਆ, 6 ਦੰਦ, ਤੇ ਇੱਕ ਆਪਾਂ ਤੁਹਾਨੂੰ ਦਿਖਾਈ ਆ ਸੱਜਣੋ ਅਰਜਨ ਕੁੰਗੜ ਦੀ ਕੱਟੀ, ਤੇ ਇੱਕ ਕੱਟੀ ਤੁਹਾਨੂੰ ਆਪਾਂ ਨੇ ਆ ਦਿਖਾਈ ਆ ਇਧਰਲੇ ਬੰਨੇ, ਇਹ ਵੀ ਬਾਈ ਕਹਿੰਦਾ ਗੋਪੀ one ਦੀ ਆ ਗਈ। ਇਹਨਾਂ ਤਿੰਨੇ ਨਗਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।